ਭਾਵ ਇਹ ਜਿਹੜੀਆਂ ਮੁੱਖ ਕਮੀਆਂ ਤੁਹਾਡੇ ਵਿੱਚ ਨੇ, ਮੇਰੇ ਵਿੱਚ ਵੀ ਨੇ। ਤੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕੋਈ ਕਰਦਾ। ਮਹਾਰਾਜ ਨੇ ਪਹਿਲਾਂ ਕਹਿ ਦਿੱਤਾ ਵੀ ਇਹ ਸਮਾਂ ਆਊਗਾ, ਇਹਨਾਂ ਨੇ ਬਾਣੀ ਨਹੀਂ ਪੜ੍ਹਨੀ। ਕਹਿੰਦੇ ਮੈਂ ਹੁਣ ਕਲਯੁਗ ਦੇ ਵਿੱਚ ਇਹਨਾਂ ਦਾ ਉਧਾਰ ਵੀ ਕਰਨਾ। ਕਹਿੰਦੇ ਹੁਣ ਜੇ ਇਹ ਅਸੀਂ ਹੇਮਕੁੰਟ ਸਾਹਿਬ 4 ਯੁੱਗ ਤੱਕ ਤਪੱਸਿਆ ਕੀਤੀ, ਇਹ ਦਵੈਤ ਤੇ ਇੱਕ ਰੂਪ ਹਵਿਆ ਗਏ ਚ ਪਹੁੰਚੇ ਆ। ਕਹਿੰਦੇ ਇਹ 4 ਮਿੰਟ ਨਾ ਬੈਠਿਆ ਕਰਨਗੇ, ਨਾ ਇਹ ਜਪਜੀ ਸਾਹਿਬ ਸੰਥਿਆ ਕਰਨ, ਨਾ ਇਹ ਕੰਠ ਕਰਨ, ਨਾ ਇਹ ਨਿਤਨੇਮ ਕਰਨ। ਸਤਿਗੁਰਾਂ ਵੇਲੇ 5 ਗ੍ਰੰਥੀ 10 ਗ੍ਰੰਥੀ ਦਾ ਆਮ ਨਿਤਨੇਮ ਹੁੰਦਾ, ਕੰਠ ਹੁੰਦੀ ਸੀ। ਸਤਿਗੁਰੂ ਕਹਿੰਦੇ ਹੁਣ ਇਹਨਾਂ ਨੂੰ ਤਾਰਨ ਦਾ ਹੋਰ ਕੋਈ ਸਾਧਨ ਨਹੀਂ ਹੈ। ਮੈਂ ਚਾਹੁੰਦਾ ਇਹ ਜੇ 10 ਮਿੰਟ ਵੀ ਪਾਠ ਕਰ ਲਿਆ ਕਰਨਗੇ ਨਾ, 5 ਮਿੰਟ ਵੀ ਕਰ ਲੈਣਗੇ ਦਸਮ ਦੀ ਬਾਣੀ ਦਾ, ਇਹ ਮੈਂ ਇਹਨਾਂ ਦੇ ਉਧਾਰ ਵਾਸਤੇ ਉਚਾਰਨ ਕੀਤੀ। ਵਿੱਚ ਦੀਆਂ ਗੱਲਾਂ ਹੋਰ ਹੁੰਦੀਆਂ ਨੇ। ਤੁਸੀਂ ਕਹੋਗੇ ਵੀ ਇਹ ਕਿਉਂ ਹੋ ਗਿਆ, ਐਸਾ ਕਿਉਂ ਹੋ ਗਿਆ। ਉਹਨੇ ਭਾਈ ਸਾਹਿਬ ਜੀ ਦੱਸ ਰਹੇ ਸੀ ਜੋ ਬਚਨ ਗੁਰਮੁਖ ਪਿਆਰੇ ਵੀ ਸੰਥਿਆ ਨਹੀਂ ਕੀਤੀ ਕਿਸ ਨੇ। ਕਈ ਗੱਲਾਂ ਅੱਜ ਮੇਰੀ ਨਿਗਾਹ ਚ ਆਈਆਂ, ਬੜਾ ਅਫਸੋਸ ਜਿਹਾ ਹੁੰਦਾ ਹੈ। ਗੱਲ ਕਿੱਥੋਂ ਇਹ ਖਰਾਬ ਹੋਈ ਤੁਹਾਡੀ। ਔਰ ਜਿਨ੍ਹਾਂ ਜਿਨ੍ਹਾਂ ਤੁਹਾਡੇ ਪੁਰਾਣੇ ਬਜ਼ੁਰਗ ਚੜ੍ਹਾਈ ਕਰ ਗਏ ਆ, ਮਾਤਾਵਾਂ ਚੜ੍ਹਾਈ ਕਰ ਗਈਆਂ, ਕੋਈ ਰਿਸ਼ਤੇਦਾਰ, ਕੋਈ ਵਿੱਚ ਧੀ ਪੁੱਤਰ ਕਿਸੇ ਦਾ ਚੜ੍ਹਾਈ ਕਰ ਗਿਆ, ਬੜਿਆਂ ਨੇ ਤਾਂ ਬੁਲਾਓ ਪਾਠੀ, ਚਲੋ ਕਰਾਓ ਪਾਠ, ਚਲੋ ਜੀ ਹੋ ਗਿਆ ਪਾਠ। ਕਦੇ ਸੋਚਿਆ ਵੀ ਉਹ ਪ੍ਰਵਾਨ ਹੋਇਆ ਕਦੀ ਹੋਇਆ, ਕਦੇ ਉਹਦਾ ਉਧਾਰ ਵੀ ਹੋਇਆ ਕਿ ਨਹੀਂ? ਉਹ ਇੱਥੇ ਹੀ ਤੁਰਿਆ ਫਿਰਦਾ। ਤਾਂ ਕਿ ਤੁਸੀਂ ਪਾਠ ਹੀ ਨਹੀਂ ਸਹੀ ਮਰਿਆਦਾ 'ਚ ਕਰਵਾਇਆ, ਨਾ ਹੀ ਕੀਤਾ। ਇਹ ਮੈਂ ਅੱਜ ਇਸ ਗੱਲ ਨੂੰ ਬਹੁਤ ਵਿਚਾਰ ਕੀਤੀ ਹੈ। ਦੋ ਪ੍ਰਕਾਰ ਨਾਲ ਸਤਿਗੁਰਾਂ ਨੇ ਬਚਨ ਕੀਤਾ, ਇੱਕ ਭਗਤ ਕਬੀਰ ਦੀ ਰਚਨਾ ਤੋਂ ਵੀ ਕੀਤਾ, ਇੱਕ ਗੁਰੂ ਨਾਨਕ ਸਾਹਿਬ ਦੀ ਰਚਨਾ ਤੋਂ ਵੀ ਹੋਇਆ, ਇੱਕ ਪੰਜਵੇਂ ਪਾਤਸ਼ਾਹ ਨੇ ਬਚਨ ਕੀਤਾ। ਉਹਦੇ ਵਿਚਾਰ ਲੋਕ ਚੀਜ਼ ਇਹ 'ਚ ਆ ਜਾਂਦੀ ਹੈ। ਸੋ ਪਿੱਤਰਾਂ ਦਾ ਆਧਾਰ ਜਿਹੜੇ ਆਪਣੇ ਮਰੇ ਹੋਏ ਬਜ਼ੁਰਗ ਨੇ, ਲੋਕਾਂ ਨੇ ਵੱਧ ਤੋਂ ਵੱਧ ਕੀ ਕੀਤਾ, ਖਹਿੜਾ ਛਡਾਉਣ ਦੇ ਮਾਰਿਆਂ ਨੇ ਖੇਤ ਦੇ ਵਿੱਚ ਮੱਟੀ ਬਣਾ ਲਈ, ਉੱਥੇ ਉਹਨਾਂ ਨੂੰ ਜਾ ਜਾ ਕੇ ਖੀਰ ਖੂਰ ਖਵਾ ਛੱਡਦੇ, ਦੀਵਾ ਜਗਾ ਛੱਡਦੇ। ਭੂਤਾਂ ਪ੍ਰੇਤਾਂ ਦੀ ਪੂਜਾ ਹੋ ਗਈ ਏ, ਭੂਤ ਪ੍ਰੇਤ ਸਾਰੇ ਪੂਜੇ ਜਾਣ ਲੱਗ ਪਏ ਨੇ। ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਨੂੰ ਅੱਗੇ ਅੱਗੇ ਹੋਰ ਬਹੁਤ ਖਰਾਬ ਕਰਨਗੀਆਂ। ਇਸ ਕਰਕੇ ਮੈਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਾਂ ਕਿ ਦੇਖੋ ਮਰਿਆਦਾ ਨਾਲ ਪਾਠ ਕਰਾਇਆ। ਕਦੇ ਉਹ ਪਾਠੀ ਤਾਂ ਇੰਨੇ ਪੈਸੇ ਲੈਂਦਾ, ਉਹ ਇੰਨੇ ਚ ਕਰ ਦਿੰਦਾ। ਜਿਹੜਾ ਬਜ਼ੁਰਗ ਨੇ ਸਾਰੀ ਜ਼ਿੰਦਗੀ ਤੁਹਾਨੂੰ ਇੰਨੇ ਨੇ ਪੈਸੇ ਕਮਾ ਕੇ ਖਵਾਏ, ਪੜ੍ਹਾਇਆ ਲਿਖਾਇਆ, ਜ਼ਮੀਨਾਂ ਜਾਇਦਾਦਾਂ ਕਰੋੜਾਂ ਦੀਆਂ ਬਣਾ ਕੇ ਦਿੱਤੀਆਂ, ਉਹਦੇ ਲਈ ਤੁਹਾਡੇ ਕੋਲ ਪਾਠ ਉਹ ਪੈਸੇ ਨਹੀਂ ਦਿੰਦੇ। ਫਿਰ ਖੇਚਲ ਕਿਹੜਾ ਕਰੂਗਾ? ਉਹ ਹੱਤਾ ਮਾਲੂਗਾ ਬਹੁਤ ਦੂਰ ਪੈਂਦਾ, ਉੱਥੋਂ ਪਾਥੀ ਮਿਲਦੀ ਵਧੀਆ, ਇੱਧਰ ਉੱਧਰ ਹੀ ਪਾਥੀ ਲੈ ਲੈਂਦੇ। ਇਹ ਗੱਲ ਵੱਲ ਖਿਆਲ ਕਰੋ। ਫਿਰ ਤੁਸੀਂ ਕਹਿੰਦੇ ਹੋ ਜਦ ਗਮ ਕਬਜ਼ ਕਰਦੇ ਆ, ਉਹ ਬੜੀ ਨੀਂਦ ਆਉਂਦੀ ਆ, ਦਰ ਘੁੱਟਦਾ ਕੋਈ ਆ ਕੋਈ ਆ। ਇਹ ਮੇਰੇ ਨਾਲ ਜਿਹੜੀਆਂ ਵਰਤਦੀਆਂ ਚੀਜ਼ਾਂ ਨੂੰ ਉਹਨਾਂ ਬਾਰੇ ਗੱਲ ਕਰਦਾ। ਇਹ ਨੀਂਦ ਕਿਉਂ ਆਉਂਦੀ ਤੁਹਾਨੂੰ? ਇਹ ਬਾਣੀ ਪੜ੍ਹਦੇ ਕਈ ਕਈ ਨੀਂਦ ਬੜੀ ਆਉਂਦੀ ਆ, ਅਸੀਂ ਡਿੱਗ ਪੈਂਦੇ ਆ, ਇਹ ਇਸੇ ਕਰਕੇ ਆਉਂਦੀ ਆ। ਪਿੱਤਰ ਇੱਥੇ ਤੁਹਾਡੇ ਤੁਰੇ ਫਿਰਦੇ ਆ। ਸੋ ਕਬੀਰ ਜੀ ਕਹਿੰਦੇ ਨੇ ਵੀ ਪਿੱਤਰ ਕਿੱਥੇ ਖਾਂਦੇ ਲਈ ਕਹਿੰਦੇ ਆ। ਬਹੁਤ ਸਾਰੇ ਲੋਕ ਪਿੱਤਰਾਂ ਵਾਸਤੇ ਬਹੁਤ ਸਾਰੀ ਬ੍ਰਾਹਮਣਾਂ ਦੇ ਰੋਟੀਆਂ ਕਰਦੇ ਨੇ ਸ਼ਰਾਧਾਂ ਦੇ ਵਿੱਚ, ਉਹ ਨਹੀਂ ਖਾਂਦੇ ਆ। ਪਹਿਲੀ ਗੱਲ ਤਾਂ ਇਹ ਵੀ ਉਹ ਖਾਂਦੇ ਨਹੀਂ। ਦੂਸਰਾ ਜਿਹੜੀ ਚੀਜ਼ ਉੱਥੇ ਜਾਣੀ ਹੈ ਉਹਦੇ ਵਾਸਤੇ ਸਤਿਗੁਰੂ ਕਹਿ ਰਹੇ ਕਈ ਬੰਦੇ ਐਸੇ ਦੁਨੀਆ ਅੰਦਰ ਚੋਰੀ ਚਕਾਰੀ ਕਰਕੇ ਇੱਧਰ ਉੱਧਰੋਂ ਪੈਸਾ ਇਕੱਠਾ ਕਰਕੇ, ਜਿਵੇਂ ਦੁਨੀ ਚੰਦ ਸੀ ਲਾਹੌਰ ਦੇ ਵਿੱਚ, Guru Nanak Dev Ji ਜਦ ਉੱਥੇ ਪਹੁੰਚੇ ਕਹਿੰਦੇ ਬੜੇ ਬ੍ਰਾਹਮਣ ਰੋਟੀ ਖਾ ਰਹੇ ਮਹਾਰਾਜ ਜੀ। ਕਹਿੰਦੇ ਇਹ ਕੀ ਹੋ ਰਿਹਾ? ਕਹਿੰਦੇ ਪਿੱਤਰਾਂ ਦਾ ਸ਼ਰਾਧ ਕਰਾ ਰਹੇ ਹਾਂ ਤੇ ਉਹ ਮੇਰੇ ਪਿਤਾ ਜੀ ਵਾਸਤੇ ਸ਼ਰਾਧ ਉਹਨਾਂ ਨੂੰ ਉੱਥੇ ਜਾਏਗੀ ਖੀਰ ਤੇ ਪੂਰੀਆਂ ਕਚੌਰੀਆਂ ਮੇਰੇ ਪਿਤਾ ਜੀ ਖਾਣਗੇ। ਜਾਣੀ ਜਾਣ ਸਤਿਗੁਰੂ ਨੇ ਅੰਤਰਜਾਮੀ ਨੇ। ਆਪਾਂ ਵੀ ਇਹਨਾਂ ਭੁਲੇਖਿਆਂ ਦੇ ਸ਼ਿਕਾਰ ਆ ਸਾਰੇ। ਦੁਨੀ ਚੰਦ ਹੀ ਬਣ ਗਿਆ, ਸਿੱਧੀ ਜਿਹੀ ਗੱਲ ਹੈ। ਤੁਹਾਨੂੰ ਇਹ ਲੱਗਦਾ ਵੀ ਅਸੀਂ ਅਰਦਾਸ ਕਰਤੀ ਤੇ ਉਹ ਸੱਚਖੰਡ ਨਿਵਾਸ ਚਰਨਾਂ ਹੀ ਨਿਵਾਸ ਦੇਤਾ। ਕਾਹਨੂੰ ਦੇਤਾ? ਨਕਲੀ ਵੀ ਇਹਦੇ ਕੋਈ ਚੜ੍ਹਦਾ ਦੇਖਿਆ ਕਦੇ? ਇੱਥੇ ਹੀ ਤੁਰੇ ਫਿਰਦੇ ਆ। ਇਹ ਸਭ ਗਲਤੀਆਂ ਨਾ ਕਰੋ। ਦੁਨੀ ਚੰਦ ਨੂੰ ਮਹਾਰਾਜ ਕਹਿ ਰਹੇ ਕਾਨ ਉਹ ਤਾਂ ਇੱਥੇ ਬਘਿਆੜ ਬਣਿਆ ਬੈਠਾ। ਕਹਿੰਦੇ ਮਹਾਰਾਜ ਮੇਰਾ ਪਿਤਾ ਤਾਂ ਸਵੇਰੇ ਉੱਠਦਾ, ਨਹਾਉਂਦਾ, ਟੱਲੀ ਖੜਕਾਉਂਦਾ, ਤਿਲਕ ਚੂਰੇ ਲਾਉਂਦਾ, ਮੰਦਰ ਜਾਂਦਾ, ਸਾਰਾ ਕਰਮ ਕਿਰਿਆ ਠੀਕ ਕਰਦਾ ਸੀ, ਉਹ ਕਿਵੇਂ ਇਸ ਤਰ੍ਹਾਂ ਉਹ ਸਵਰਗਾਂ 'ਚ ਦੇਖਾਂ? ਉਹ ਤੁਹਾਡੇ ਵੀ ਕਹਿਣ ਦੀ ਗੱਲਾਂ ਨੇ। ਭਾਈ ਜੀ ਨੂੰ ਪਟਿਆਲੇ ਦੀ ਗੱਲ ਕਰਦਾ, ਉੱਥੇ ਲੋਕ ਕਿੱਦਾਂ ਨੇ ਆ। ਮਾੜੀ ਜੀ ਹੁੱਜ ਜੀ ਮਾਰ ਕੇ ਅਰਦਾਸ ਕਰਨੀ, 4-5 ਵਾਰ ਕਹਿ ਦਿਓ ਵੀ ਚਰਨਾਂ ਨਿਵਾਸ ਬਖਸ਼। ਜਿਵੇਂ ਮਿਨਿਸਟਰ ਹੁੰਦੇ ਆ ਮਹਾਰਾਜ, ਵੀ ਪ੍ਰੈਸ ਕਰਕੇ ਕਹਿ ਦੇ, ਇਹ ਤਾਂ ਨਹੀਂ ਪ੍ਰੈਸਾਂ ਦੇ ਤੁਹਾਡੇ ਤੋਂ, ਇਹ ਤਾਂ ਜੋ ਸੱਚ ਆ ਉੱਥੇ ਸੱਚੇ ਹੀ ਸੱਚ ਲੱਭਣਾ। ਚੁਣ ਵੱਖ ਕੱਢੇ ਜਜਮਾਲਿਆ।
ਪਾਠ ਨਾ ਤਾਂ ਤੁਸੀਂ ਆਪ ਸਿੱਖੇ ਹੈ, ਨਾ ਤੁਸੀਂ ਸੰਥਿਆ ਕੀਤੀ ਹੈ, ਨਾ ਤੁਸੀਂ ਕਰਦੇ ਹੈ। ਤੁਹਾਨੂੰ ਕਿਹੜੀ ਚੀਜ਼ ਦਾ ਨਸ਼ਾ ਹੋਇਆ ਮੈਨੂੰ ਦੱਸੋ। ਉਹ ਨਸ਼ਾ ਇਹ ਆ ਵੀ ਜਦ ਇੱਕ ਸਿੱਧ Guru Nanak Dev Ji ਕੋਲ ਆ ਕੇ ਬੈਠਾ, ਉਹ ਫੀਮ ਦੀ ਡੱਬੀ ਜੀ ਲੈ ਕੇ ਇੱਕ ਏਦਾਂ ਗੋਲਾ ਜਿਹਾ ਬਣਾ ਕੇ ਕਹਿੰਦਾ, ਮਹਾਰਾਜ ਆਹ ਜਦੋਂ ਖਾ ਲੈਂਦੇ ਨੇ ਸਵਾਦੇ ਲਾਇਆ ਕਾ ਤੁਸੀਂ ਵੀ ਖਾ ਕੇ ਦੇਖੋ। ਮਹਾਰਾਜ ਨੂੰ ਕਹਿੰਦਾ, ਹੁਣ ਤੁਸੀਂ ਸਾਰੀ katha ਤਾਂ ਸੁਣੀ ਨਹੀਂ ਹੋਣੀ, ਤੁਸੀਂ ਇਹ ਜਿਹੇ ਸਭ ਨੀਮ ਹਕੀਮ ਹਲਦੀ ਵੀ ਗੱਠੀ ਲੱਭ ਗਈ ਜਿਹੜੇ ਪੰਸਾਰੀ ਬਣ ਗਿਆ, ਤੁਸੀਂ ਉਹ ਆ ਸਾਰੇ, ਕੋਈ ਹੋਊਗਾ ਇੱਕ ਅੱਧਾ ਮਾੜਾ ਮੋਟਾ। ਮਹਾਰਾਜ ਕਹਿੰਦੇ ਉਹ ਭਾਈ ਸ੍ਰੀ ਰਾਗ ਮਹੱਲਾ ਪਹਿਲਾ, ਅਮਲ ਗਲੋਲਾ ਪੂਰਖਾ ਦਿੱਤਾ ਦੇਵਨਹਾਰ। ਗਲੋਲਾ ਹੁੰਦਾ ਗੋੜਾ, ਅਮਲ ਦਾ ਗੋੜਾ ਤਾਂ ਨਿਰੰਕਾਰ ਜੀ ਨੇ ਆ ਜਿਹੜੇ ਦਿੱਤੇ ਪੈਸੇ, ਮਾਇਆ, ਵਡਿਆਈਆਂ, ਕੋਠੀਆਂ ਜੋ ਦਿੱਤਾ ਸੰਸਾਰ ਦੇ ਵਿੱਚ, ਮਹਿਲ ਮਾੜੀਆਂ ਦਿੱਤੀਆਂ, ਅਮਲ ਦਾ ਗੋੜਾ ਤਾਂ ਪਹਿਲਾਂ ਹੀ ਦਿੱਤਾ ਹੋਇਆ ਉਹਨਾਂ ਨੇ। ਬੰਦਾ ਨਸ਼ੇ 'ਚ ਰਹਿੰਦਾ, ਆਪਾਂ ਵੀ ਨਸ਼ੇ 'ਚ ਰਹਿੰਦੇ ਸਾਰਾ ਦਿਨ। ਇਹ ਕੱਪੜੇ ਵਧੀਆ ਪਾਏ ਆ, ਭਗਤ ਰਵਿਦਾਸ ਜੀ ਨੂੰ ਨਵੇਂ ਕੱਪੜੇ ਦੇ ਤੇ ਸੇਠ ਨੇ, ਚਿੱਟੇ ਦੁੱਧ ਭਗਤ ਜੀ ਪਾ ਕੇ ਪਹਿਲਾਂ ਤਾਂ ਬੋਰੀ ਤੇ ਨਾ ਬਹਿਣ, ਜੇ ਬਹਿਣ ਤਾਂ ਫਿਰ ਕਦੇ ਉਹਨਾਂ ਨੂੰ ਜੇ ਹੱਥ ਲਾ ਛਿੱਟਾ ਨਾ ਪੈ ਜੇ ਪਾਣੀ ਦਾ, ਕਦੇ ਐ ਨਾ ਹੋ ਜੇ, ਘੰਟਾ ਦੋ ਘੰਟੇ ਸੋਚੀ ਗਏ। ਕੁੜਤਾ ਪਜਾਮਾ ਲਾਹ ਕੇ ਉਹੀ ਆਪਣੀ ਮੈਲੀ ਧੋਤੀ ਤੇ ਉਹ ਪਤੋਈ ਜੀ ਪਾ ਕੇ ਕੰਮ ਸ਼ੁਰੂ ਕਰਤਾ। ਸੇਠ ਆ ਕੇ ਨੇ ਪਾਇਆ ਨਹੀਂ, ਉਹ ਕਹੇ ਨਾ ਬਈ ਆਹ ਕੁੜਤਾ ਪਜਾਮਾ ਤੂੰ ਆਪਦਾ ਲੈ ਜਾ, ਤਾਂ ਕੰਮ ਨੂੰ ਵੀ ਰੋਕਦਾ, ਮੈਂ ਤਾਂ ਪਾ ਕੇ ਆਕੜ ਗਿਆ। ਤੂੰ ਕਾਏ ਦਰਬ ਹੈ ਬਾਵਲੀ, ਤੁਝੈ ਸੁਗੰਧਤਾ ਕਛੂ ਨਾ ਆਏ। ਮੈਂ ਵੀ ਫੀਲ ਕਰਦਾ ਜੇ ਤੁਹਾਡੇ ਥੱਲੇ ਕਾਰ ਖੜਾ ਦਿਓ ਲਿਆ ਕੇ BMW ਮਰਸਰੀ ਕਾਰ, ਤੁਸੀਂ ਐਂ ਦੇਖ ਲਓ ਸੀਟ ਤੇ ਬੈਠਾ ਬੰਦਾ ਐ ਹਿੱਲ ਜਾਂਦਾ, ਆਪੇ ਗੁਬਾਰਿਆਂ ਹੋਏ ਖਿੱਚ ਕੇ ਕੱਢਣਾ ਪੈਂਦਾ ਗੱਡੀ ਚੋਂ, ਬਾਬਾ ਬਾਹਰ ਆ ਜਾ ਹੁਣ। ਇਹਦੀ ਗੱਡੀ ਜਿਹੜੀ ਮਹਿੰਗੀ ਲਈ ਆ, ਇਹਦੀ ਕੋਠੀ 'ਚ, ਕੋਠੀ ਦੇ ਦਰਵਾਜ਼ੇ ਤੇ ਐਂ ਖੜੇ ਉਹ ਮੁੱਛਾਂ ਨੂੰ ਵੱਟ ਦੇਈ ਜਾਣ, ਇਹ ਅਮਲੀ ਚੜ੍ਹਿਆ ਹੋਇਆ ਤੁਸੀਂ ਪਾਠ ਨਹੀਂ ਕਰਨਾ ਤੁਸੀਂ। ਜਿਹਨੇ ਚਾਰ ਗਹਿਣੇ ਪਾਏ ਹੋਏ ਨੇ ਉਹ ਵੀ ਫੁੱਲਿਆ ਫਿਰਦਾ, ਜਿਹਦੀ ਜੇਬ 'ਚ ਚਾਰ ਪੈਸੇ ਐ ਵੀ ਇਹ ਬੈਂਕ 'ਚ ਪਏ ਨੇ ਉਹ ਵੀ ਫੁੱਲਿਆ ਫਿਰਦਾ। ਉਹਨੂੰ ਫੀਮ ਖਾਣ ਦੀ ਕੀ ਲੋੜ ਹੈ, ਉਹ ਤਾਂ ਪਹਿਲਾਂ ਹੀ ਬੜੀ ਫੀਮ ਖਾਧੀ ਹੋਈ ਆ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਪਹਿਲਾਂ ਹੀ ਮਨੁੱਖ ਬੜੀ ਹੰਕਾਰ ਦੀ ਫੀਮ ਖਾਈ ਜਾਂਦਾ, ਨਸ਼ੇ ਕਰੀ ਜਾਂਦਾ ਹੈ, ਕਹਿ ਰਹੇ ਨਸ਼ੇ ਕਰਨ ਲੱਗ ਗਿਆ। ਤੇ ਇਸ ਕਰਕੇ ਸਾਧ ਸੰਗਤ ਜਿਹੜਾ ਸੰਸਾਰ ਦੇ ਅੰਦਰ ਸਾਡੇ ਮਹਾਰਾਜ ਕਹਿੰਦੇ ਨੇ ਪਿੱਤਰ ਨੇ ਨਾ, ਜਿਹੜੇ ਚੜ੍ਹਾਈ ਕਰਦੇ ਨੂੰ ਪਿੱਤਰ ਕਹਿਣ ਲੱਗ ਜਾਂਦੇ। ਤੋ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਹੁਣ ਦੁਨੀ ਚੰਦ ਨੂੰ ਸਮਝਾ ਵੀ ਤੇਰਾ ਪਿਤਾ ਤਾਂ ਉੱਥੇ ਬਘਿਆੜ ਬਣਿਆ ਹੋਇਆ, ਮੰਨੇ ਨਾ।
ਜੇ ਮੈਨੂੰ ਅੰਤਰਯਾਮਤਾ ਹੋਵੇ, ਮੈਂ ਤੁਹਾਨੂੰ ਕਈਆਂ ਨੂੰ ਦੱਸ ਦਿਆਂ ਵੀ ਤੇਰਾ ਬੁੜਾ ਕਿੱਥੇ ਫਿਰਦਾ। ਫਿਰ ਤੁਸੀਂ ਕਹੋਗੇ ਉਹ ਤਾਂ ਬੜਾ ਪਾਠ ਕਰਦਾ ਹੁੰਦਾ ਸੀ, ਉਹ ਤਾਂ ਬੜੇ ਬਾਣੇ, ਉਹ ਕੱਲਾ ਬਾਣਾ ਨਹੀਂ ਕੰਮ ਕਰਦਾ ਗੁਰਮੁਖੋ, ਬਾਣਾ ਪਾ ਕੇ ਵੀ ਨੱਕ ਦਿਆ ਕਰੂ ਬਾਹਰ, ਉਹ ਬਾਤਰਾ ਪਾ ਰਿਹਾ ਵਾ ਕੱਲਾ ਗਾਤਰਾ। ਅੰਦਰੋਂ ਵੀ ਤਾਂ ਸੈੱਟ ਕਰਨਾ ਆਪਦੇ ਆਪ ਨੂੰ। ਜਿਵੇਂ ਟੀਵੀ ਲੈ ਲਓ, ਟੀਵੀ ਦੇ ਵਿੱਚ ਇਹਦੀਆਂ ਤਾਰਾਂ ਮਸ਼ੀਨਰੀਆਂ ਉਹ ਕੱਢ ਕੇ ਬਾਹਰ ਸੁੱਟ ਦਿਓ, ਚੱਲਦੇ ਹੀ ਨਹੀਂ, ਰਿਮੋਟ ਦੱਬੀ ਜਾਓ, ਵਿੱਚ ਤਾਂ ਕੁਛ ਨਹੀਂ ਹੈਗੇ, ਤੁਸੀਂ ਤਾਂ ਫੋਕਟ ਸਿੱਖ ਬਣਨਾ। ਮਹਾਰਾਜ ਕਹਿੰਦੇ ਨੇ ਉਹ ਸ਼ੇਰ ਦੀ ਖੱਲ ਗਧੇ ਤੇ ਪਵਾਤੀ ਦਸਵੇਂ ਪਾਤਸ਼ਾਹ ਨੇ। ਜਾਂ ਖੱਲ ਪਵਾਈ ਤਾਂ ਕਹਿੰਦੇ ਇਹਨੂੰ ਛੱਡਿਓ ਮਲਕ ਨੇ ਇੱਥੇ ਖੇਤਾਂ 'ਚ ਬਾਈ ਸ਼ੇਰ ਤੁਰਿਆ ਫਿਰੇ, ਸਾਰੇ ਕੋਈ ਬਾਹਰ ਜੰਗਲ ਮੈਦਾਨ ਨਾ ਜਾਵੇ, ਡਰਦਾ ਸ਼ੇਰ ਖੇਤਾਂ ਸ਼ੇਰ। ਫਿਰ ਅਨੰਦਪੁਰ ਸਾਹਿਬ 'ਚ ਪੂਰਾ ਰੌਲਾ ਪੈ ਗਿਆ। ਉੱਧਰੋਂ ਘੁਮਿਆਰ ਗਧਾ ਲੱਭਦਾ ਫਿਰਿਆ ਆਪਦਾ, ਇਹ ਗਧਾ ਕੌਣ ਲੈ ਗਿਆ ਯਾਰ। ਜਦ ਉਹਨੇ ਪਛਾਣ ਲਿਆ ਘੁਮਿਆਰ ਨੂੰ, ਆ ਊ ਆ ਊ ਲੱਗ ਗਿਆ, ਦੇਖ ਕੇ ਉਹਨੇ 5-7 ਸੋਟੀਆਂ ਮਾਰੀਆਂ, ਅਰੇ ਪਾ ਕੇ ਸ਼ੇਰ ਦੀ ਖੱਲ ਇੱਥੇ ਫਿਰਦਾ। ਮਹਾਰਾਜ ਸੱਚੇ ਪਾਤਸ਼ਾਹ ਹੱਸ ਪਏ, ਓਏ ਕਹਿੰਦੇ ਐ ਨਾ ਕਰਿਓ ਕਿਤੇ, ਬਾਣਾ ਸ਼ੇਰ ਵਾਲਾ ਪਾ ਕੇ ਗਧਿਆਂ ਦੇ ਕਿਤੇ ਕੰਮ ਕਰੋ। ਹੁਣ ਇਹ ਜਿਹੜਾ ਨਾ ਮੈਂ ਇਹ ਦੇਖ ਰਿਹਾ ਸਾਰਿਆਂ ਦਾ ਬਾਣਾ ਸ਼ੇਰ ਦਾ, ਉਹ ਕੰਮ ਗਧਿਆਂ ਰਿਹਾ। ਗਾਤਰਾ ਪਾਇਆ ਪੀ ਦੇ ਲੇੜਿਆ ਹੋਇਆ, ਬੁੜਾ ਪੀਂਦੇ ਆ ਗਾਤੇ, ਉਹ ਲਾਇਸੈਂਸ ਮਿਲ ਗਿਆ, ਸ਼ੱਕ ਹੀ ਨਹੀਂ ਕਰੂਗਾ ਕੋਈ, ਗਾਤਰਾ ਪਾ ਲਿਆ। ਕਿਉਂ ਬਦਨਾਮ ਕਰਦੇ ਹੋ ਸਿੱਖੀ ਨੂੰ? ਬਹੁਤ ਸਾਰੀਆਂ ਗਲਤੀਆਂ ਸਿੰਘ ਕਰੀ ਜਾਂਦੇ ਨੇ। ਸਿੰਘ ਉਹ ਜਿਹੜੇ ਉੱਤੇ ਸਲੋਤਰ ਨੇ ਨਾ ਸ਼ਹੀਦਾਂ ਸਿੰਘਾਂ ਵਾਲੇ, ਬੜੇ ਜ਼ਬਰਦਸਤ, ਉਹ ਟੁੱਟਦਾ ਹੀ ਨਹੀਂ। ਇੰਨਾ ਕੁਟਾਪਾ ਕਰਨਾ ਨਾ ਤੁਹਾਡਾ ਉਹਨਾਂ ਨੇ, ਬਸ ਤਿਆਰੀਆਂ ਹੀ ਚੱਲ ਰਹੀਆਂ, ਇਹ ਲਾ ਲਓ ਹਿਸਾਬ। ਇਸ ਕਰਕੇ ਮਲਕ ਭਾਗੋ ਕੋਲ ਜਦ ਗਏ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਗਰੀਬਾਂ ਦਾ ਖੂਨ ਚੂਸ ਚੂਸ ਕੇ ਤਾਂ ਇਕੱਠਾ ਕੀਤਾ, ਇਹ ਬੰਨ੍ਹ ਦੇ। ਜਦ ਗਏ ਉਹਦੇ ਕੋਲ ਦੁਨੀ ਚੰਦ ਨੂੰ ਕਹਿ ਦੇ ਲੈ ਆ ਖੀਰ ਦੀ ਥਾਲੀ ਲੈ ਜਾ, ਆਪਣੇ ਪਿਤਾ ਨੂੰ ਛਕਾਈ। ਇੱਥੋਂ 6-7 ਮੀਲ ਤੇ ਜਾ ਕੇ ਉਹ ਝਾੜੀ 'ਚ ਬੈਠਾ ਬੁੜਾ ਹੋ ਗਿਆ ਬਘਿਆੜ ਆ। ਕਹਿੰਦੇ ਥਾਲੀ ਰੱਖ ਕੇ ਪਿੱਛੇ ਹਟਜੀਂ, ਡਰਦਾ ਹੱਥ 'ਚ ਦਾ ਜਾ ਕੇ ਦੇਖਿਆ ਉਹਨੇ ਆਪਦੇ ਮੁੰਡੇ ਨੂੰ, ਬਘਿਆੜ ਬਣੇ ਹੋਏ ਨੇ, ਪਰ ਆ ਭੁੱਬਾਂ ਮਾਰ ਮਾਰ ਰੋਇਆ। ਫਿਰ ਕਹਿੰਦਾ ਪਿਤਾ ਜੀ ਉਹ ਰੋਵੋ ਨਾ, ਵੀ ਆਪਣੇ ਘਰੇ ਗੁਰੂ ਨਾਨਕ ਦੇਵ ਨਿਰੰਕਾਰ ਜੀ ਆਏ ਨੇ, ਖੀਰ ਛਕ ਲੈਣ। ਖੀਰ ਛਕ ਕੇ ਸਰੀਰ ਛੱਡ ਕੇ ਵਿੱਚੋਂ ਬਾਹਰ ਆਤਮਾ ਆਈ। ਕਹਿੰਦੇ ਪਿਤਾ ਜੀ ਇੱਕ ਨਹੀਂ ਸਮਝ ਲੱਗੀ, ਸਾਰੀ ਜ਼ਿੰਦਗੀ ਉਸੀ ਮੰਦਰ ਗਏ, ਸਾਰੀ ਜ਼ਿੰਦਗੀ ਤਲੀਆਂ ਖੜਕਾ ਕਰ, ਭਜਨ ਪਾਠ ਕਰ, ਆ ਪੂਜਾ ਕਰ। ਕਹਿੰਦੇ ਬਘਿਆੜ ਕਿਵੇਂ ਬਣਨਾ? ਕਹਿੰਦੇ ਅੰਤਮ ਸਮੇਂ ਤੇ ਆਂ ਸਹੀ ਗੱਲ ਨਾਲ ਸਰੀਰ ਛੱਡਣ ਲੱਗਿਆ, ਗੁਆਂਢੀਆਂ ਦੇ ਘਰ ਮੱਛੀ ਬਣੀ। ਕਹਿੰਦਾ ਮੱਛੀ ਦੀ ਜਿਹੜੀ ਖੁਸ਼ਬੂ ਜੀ ਬਦਬੂ ਹੀ ਕਹਿ ਲਓ ਆਈ ਹੋਈ ਨੱਕ 'ਚ ਪਈ, ਮੈਂ ਸੋਚਿਆ ਕਦੇ ਮੱਛੀ ਨਹੀਂ ਖਾਧੀ।
ਕਹਿੰਦੇ ਜਦੇ ਸਰੀਰ ਛੱਡਤਾ ਗਿਆ। ਕਹਿੰਦੇ parmatma ਕਹਿੰਦਾ ਚੱਲ ਬਿਨਾਂ ਸੰਸ ਖਾ ਸਾਰਾ ਕੁਛ। ਹੁਣ ਤਾਂ ਆਪਾਂ ਰੋਕਦੇ ਹਾਂ ਸਿੰਘੋ ਨਾ ਖਾਓ, ਉਹ ਤੁਸੀਂ ਜਿਹੜਾ ਮਾਸ ਖਾਣ ਨੂੰ ਕਹਿ ਰਹੇ ਤੁਹਾਨੂੰ ਸ਼ੇਰ ਬਣਾ ਦੇਣਾ, ਬਘਿਆੜ ਬਣਾ ਦੇਣਾ, ਤੁਹਾਨੂੰ ਉਹ ਹੁੰਦੇ ਲੱਕੜ ਬੱਗੇ ਜੇ ਉਹ ਬਣਾ ਦੇਣਾ ਜਿਹੜਾ ਸ਼ੇਰ ਤੋਂ ਵੀ ਨਹੀਂ ਡਰਦਾ, ਤੁਹਾਨੂੰ ਫਿਰ ਬਿੱਲੀ ਬਣਾ ਦਿਆਂਗੇ ਵੀ ਚੂਹੇ ਖਾਈਦਾ ਹੋਊਗਾ, ਫੇਰ ਵੀ ਕੋਈ ਰੋਕਦਾ। ਇਸ ਕਰਕੇ ਉਸ ਬੰਦੇ ਦੇ ਮਨ ਦੇ ਅੰਦਰ ਇਹ ਗੱਲ ਆਈ ਕਿ ਮੈਂ ਆ ਖਾਧਾ ਨਹੀਂ, ਮੱਛੀ ਨਹੀਂ ਖਾਧੀ, ਤੇ ਉਹ ਬਘਿਆੜ ਬਣ ਗਿਆ। ਗੁਰੂ ਨਾਨਕ ਸਾਹਿਬ ਨੇ ਹੁਣ ਤਾਰਿਆ ਉਹਨੂੰ। ਇਸ ਕਰਕੇ ਪਿੱਤਰ ਜਿਹੜੇ ਤੁਹਾਡੇ ਇਹ ਜਾਨਵਰ ਬਣੇ ਫਿਰਦੇ ਨੇ, ਪਿੱਤਰ ਜਿਹੜੇ ਨੇ ਉਹ ਤੁਰੇ ਫਿਰਦੇ ਘਰਾਂ ਦੇ ਵਿੱਚ। ਮਹਾਤਮਾ ਬੋਲਦੇ ਨਹੀਂ, ਚੁੱਪ ਕਰ ਰਹਿੰਦੇ ਨੇ ਇਸ ਗੱਲ ਤੋਂ ਵੀ ਚਲ ਆਪਾਂ ਹੁਣ ਕਿਹਨੂੰ ਕਿਹਨੂੰ ਸਮਝਾਈਏ, ਕਿਹਦੇ ਕਿਹਦੇ ਜਾ ਕੇ ਦੱਸੀਏ ਕਿਸੇ ਨੂੰ। ਹੁਣ Guru Nanak Dev Ji ਮਹਾਰਾਜ ਕਹਿੰਦੇ ਜੇ ਮੁਹਾਕਾ ਘਰ ਮੋਹੈ, ਮੁਹਾਕਾ ਆਉਂਦਾ ਘਰੀਆ ਚੋਰ, ਇੱਧਰੋਂ ਉੱਧਰੋਂ ਸਮਾਨ ਇਕੱਠਾ ਕਰਕੇ ਇਹਦਾ ਘਰ ਲੁੱਟਿਆ, ਘਰ ਮੋਹੇ ਪਿੱਤਰੀ ਦੇ, ਦੂਜਿਆਂ ਦੇ ਘਰ ਲੁੱਟ ਕੇ ਸਮਾਨ ਤੇ ਸਰਾਧ ਕਰਾਤਾ ਪਿੱਤਰਾਂ ਦੇ ਨਾਂ ਤੇ ਉਹ ਦਾਨ ਕਰਤਾ। ਉਹ ਸਮਾਨ ਦਾ ਸੂਖਮ ਰੂਪ ਜਦ ਅੱਗੇ ਜਾ ਕੇ ਮਿਲਿਆ, ਜਿਨ੍ਹਾਂ ਦੇ ਘਰੋਂ ਚੋਰੀ ਕੀਤਾ ਸੀ ਉਹਨਾਂ ਨੇ ਅੱਗੇ ਵਸਤ ਸਿਆਣੀਆਂ, ਉਹ ਕਹਿੰਦੇ ਇਹ ਸਾਡੀ ਸੀ, ਤੇਰੇ ਪੁੱਤ ਨੇ ਚੋਰੀ ਕਰਕੇ ਤੇਰੇ ਨਾਂ ਤੇ ਸਰਾਧ ਕਰਾ ਕੇ ਦਾਨ ਕੀਤੀ ਤੇ ਸਾਡੀ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੱਢੀਐ ਹੱਥ ਦਲਾਲ ਕੇ, ਇਹੋ ਜਿਹੇ ਬਾਹਮਣ ਦੇ ਕਹਿੰਦੇ ਹੱਥ ਵੱਢ ਦੇਣੇ ਚਾਹੀਦੇ ਆ। ਮੁਸਲੀ ਇਹ ਤੇਰੇ ਅਕਾਲ ਪੁਰਖ ਨਿਆਂ ਇਹ ਕਰਦਾ ਪਿਆ। ਕਹਿੰਦਾ ਚੋਰੀਆਂ ਕਰ ਕਰਕੇ ਦੂਜਿਆਂ ਨਾਂ ਦੇ ਗਲਤ ਮਾਇਆ ਦਾ ਸਿਸਟਮ ਐਸਾ ਗਲਤ ਹੁਣ ਚੱਲਿਆ ਹੋਇਆ। ਹੁਣ ਇੱਕ ਦਰਿਆ ਦੇ ਵਿੱਚ ਇੰਨਾ ਭਾਰੀ ਪਾਣੀ ਆ ਜੇ, ਮੈਂ ਖੜ ਜਾਂ ਜਾਂ ਤੁਸੀਂ ਖੜ ਜਾਓ, ਆਪਾਂ ਇਕੱਲੇ ਉਹਨੂੰ ਰੋਕ ਨਹੀਂ ਸਕਦੇ ਹੈਗੇ। ਹੁਣ ਤੁਹਾਡਾ ਜਿਹੜਾ ਦਰਿਆ ਵਰਗਾ ਵਹਿਣ ਹੋ ਗਿਆ ਸੰਗਤਾਂ ਦਾ, ਤੁਹਾਨੂੰ ਸਿਰਫ ਇੱਕ ਗੱਲ ਆਉਂਦੀ ਸਾਰਿਆਂ ਨੂੰ, ਮਾਇਆ ਕਿਵੇਂ ਕਮਾਉਣੀ ਹੈ, ਦੁੱਧ ਵਿੱਚ ਯੂਰੀਆ ਕਿਵੇਂ ਮਿਲਾਉਣਾ ਹੈ, ਜਾਂ ਫਿਰ ਘਿਓ ਦੇ ਵਿੱਚ ਫਾਰਮੀ ਘਿਓ ਕਿਵੇਂ ਐਡਜਸਟ ਕਰਨਾ ਹੈ। ਇਹੀ ਜਿਹੀਆਂ ਗੱਲਾਂ ਸਾਰਾ ਸੰਸਾਰ ਮਿਲਾਵਟੀ ਗੱਲਾਂ ਕਰੀ ਜਾਂਦਾ। ਉਹਨਾਂ ਪੈਸਿਆਂ ਦਾ ਭਲਾ ਦੀ ਫਾਇਦਾ ਕੀ? ਮਹਾਰਾਜ ਕਹਿੰਦੇ ਮੈਂ ਤਾਂ ਦੇਖੀ ਜਾ ਰਿਹਾ, ਮੈਂ ਕਿਤੇ ਫਾਇਦਾ ਦੇਣਾ। ਮੁੜ ਕੇ ਉਹਨਾਂ ਚੀਜ਼ਾਂ ਨੂੰ ਹੀ ਆਪਾਂ ਬਿਮਾਰੀਆਂ ਤੇ ਪੈਸਾ ਲਾ ਕੇ ਦੁਨੀਆ 'ਚ ਚਲੇ ਜਾਂਦੇ ਹਾਂ। ਦੇਖੋ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹ ਇੱਕ ਦੌੜ ਲੱਗ ਗਈ ਵੀ ਮੇਰੇ ਕੋਲ ਪੈਸਾ ਜ਼ਿਆਦਾ ਹੋਵੇ, ਮੈਂ ਉਹਦੇ ਨਾਲੋਂ ਅੱਗੇ ਲੰਘਣਾ, ਮੈਂ ਉਹਦੇ ਨਾਲੋਂ ਅੱਗੇ ਲੰਘਣਾ। ਮੈਂ ਆਪ ਦੇਖਿਆ ਵੀ ਜਿਹਦੇ ਇੱਕ ਚੁਬਾਰਾ ਪਾ ਲਿਆ, ਸਾਹਮਣੇ ਵਾਲਾ ਵੀ ਪਾ ਲੈਂਦਾ, ਕਹਿੰਦਾ ਇਹਨੇ ਕਿਉਂ ਪਾ ਲਿਆ।
ਵੀ ਮੈਂ ਤਾਂ ਬਰਾਬਰ ਜੇ ਕਿਸੇ ਨੇ ਗੱਡੀ ਲਿਆਂਦੀ ਹੈ, ਮੇਰੇ ਨਾਲ ਵੀ ਹੋਇਆ। ਇੱਕ ਵਾਰ ਅਸੀਂ ਆਉਂ ਉਹ ਪੁਰਾਣੀ ਗੱਲ ਆ 96 97 ਦੀ ਮਰੂਤੀ ਲਿਆਂਦੀ ਸਸਤੀ ਜਿਹੀ, ਘਰੇ ਵੀ ਲੋੜ ਪੈਂਦੀ ਰਹਿੰਦੀ ਗੱਡੀ ਦੀ। ਸਾਡੇ ਪਰਲੇ ਪਾਸੇ ਇੱਕ ਪ੍ਰੋਫੈਸਰ ਸੀਗਾ, ਉਹਨੇ ਲਿਆ ਕੇ ਵੀ ਖੜ੍ਹਾਤੀ ਇੱਕ ਗੱਡੀ। ਮੈਂ ਉਹਨਾਂ ਨੇ ਘਰਦਿਆਂ ਨੂੰ ਕਿਹਾ ਨਾ ਕਿਹੜੀ, ਕਹਿੰਦੇ ਛੀਏ ਤਾਂ ਕਿੰਨੇ ਦੇ, ਕਹਿੰਦੇ 15,000 ਲਿਆ। ਉੱਤੇ ਕੱਪੜਾ ਪਾ ਕੇ ਖੜ੍ਹਾਤੀ ਵੀ ਸਾਡੇ ਘਰ ਵੀ ਗੱਡੀ ਹੈ। ਰੀਸੜ ਹੋ ਗਏ ਆਪਾਂ, ਰੀਸੜ। ਰੀਸ ਕਰਨੀ ਇਹ ਸੀ ਵੀ ਗੁਆਂਢੀ ਦਾ ਕਰਕੇ ਤਿੰਨ ਵੀ ਹੋ ਜਾਂਦਾ। ਇਹਦਾ ਪੰਜ ਬਾਣੀਆਂ ਪਹਿਲਾਂ ਪੜ੍ਹਦਾ, ਫਿਰ ਪੰਜ ਗ੍ਰੰਥੀ ਪੜ੍ਹਦਾ, ਫਿਰ ਸਹਿਜ ਪਾਠ ਵੀ ਕਰਦਾ। ਇਹ ਰੀਸ ਤਾਂ ਕੀਤੀ ਹੈ ਵੀ ਇਹ 4 ਵਾਰੀ ਤਾਂ ਦਮਦਮਾ ਸਾਹਿਬ ਜਾਏ, ਹੇਮਕੁੰਟ ਸਾਹਿਬ ਜਾਂਦਾ ਹਰ ਸਾਲ, ਇਹ ਹਜ਼ੂਰ ਸਾਹਿਬ ਵੀ ਜਾਂਦਾ। ਉਹ ਰੀਸ ਤਾਂ ਕੀਤੀ ਹੈ ਤੁਸੀਂ। ਉਹ ਜਿਹੜੀ ਰੀਸ ਆਤਮਿਕ ਰੀਸ ਸੀ, ਆਤਮਿਕ ਆਨੰਦ ਦੀ ਰੀਸ ਸੀ, ਜਿਹੜੀ ਧਾਰਮਿਕ ਤੌਰ ਤੇ ਰੀਸ ਕਰਨੀ ਸੀ, ਉਹ ਰੀਸ ਕਰਨੀ ਸੀ ਕਿ ਇਹ ਰੀਸ ਕਰਨੀ ਸੀ? ਰੀਸਾਂ ਕਰ ਕਰਕੇ ਦੂਜਿਆਂ ਦੇ ਵਿੱਚ ਘਰ ਵੱਡੇ, ਜ਼ਮੀਨ ਜਾਇਦਾਦ, ਟਰੱਕ ਬਣਾ ਲਿਆ, ਸਭ ਕੁਝ ਬਣਾ ਲਿਆ, ਸ਼ਹਿਰਾਂ ਦੇ ਵਿੱਚ ਲੋਕ ਸੋਨਾ ਇਕੱਠਾ ਕਰ ਲਿਆ, ਫਿਰ ਅੰਤਮ ਸਮੇਂ ਨੂੰ ਛੱਡ ਕੇ ਚਲੇ ਜਾਂਦੇ ਉਹ ਚੀਜ਼ ਨੂੰ। ਬਾਅਦ ਵਿੱਚ ਆਪਣੇ ਪੱਲੇ ਕੁਛ ਨਹੀਂ ਰਹਿੰਦਾ। ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੇ ਮੁਆਕਾ ਘਰ ਮੋਏ ਕਾਵਿਆ ਪੁੱਤਰੀ ਦੇ ਦਾ ਬਸ ਨਿਆਣੀਆਂ ਪਿੱਤਰੀ ਚੋਰ ਕਰੇ, ਵਧੀਆ ਲਾਲ ਕੇ ਮੁਸਫੀ ਕਰੇ, ਨਾਨਕ ਅੱਗੇ ਸੋ ਮਿਲੈ। ਜਿਹੜਾ ਇੱਥੋਂ ਚੋਰੀ ਕਰਕੇ ਉੱਥੇ ਦਿੱਤਾ ਸੀ, ਜਿਹੜਾ ਨਾ ਕੀਤਾ ਸੀ ਉਹਨੇ ਖੋਹ ਲਿਆ, ਕਹਿੰਦੇ ਇਹ ਤਾਂ ਸਾਡਾ ਖੋਹ ਲਓ ਬਈ, ਤੁਹਾਡੇ ਪਿੱਤਰ ਤਾਂ ਫੇਰ ਭੁੱਖੇ ਮਰ ਗਿਆ। ਹੁਣ ਗੁਰੂ ਨਾਨਕ ਸਾਹਿਬ ਜੀ ਦੱਸੋ ਤੁਸੀਂ ਵੀ ਸਾਡੇ ਜਿਹੜੇ ਅੱਗੇ ਪਿੱਤਰ ਨੇ ਉਹਨਾਂ ਦਾ ਕੀ ਕਰੀਏ? ਕਹਿੰਦੇ ਨਾਨਕ ਅੱਗੇ ਸੋ ਮਿਲੈ ਜੇ ਖੱਤੇ ਘਾਲੇ ਦੇ। ਜਿਹੜਾ ਘਾਲ ਕਮਾਈ ਕਰਕੇ, ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਬੰਦਾ ਦਸਾਂ ਨਹੁੰਆਂ ਦੀ ਕਿਰਤ ਕਰਕੇ ਦਸਵੰਧ ਕੱਢਦਾ ਹੈ, ਉਸ ਬੰਦੇ ਨੂੰ ਫਿਰ ਫਾਇਦਾ ਹੁੰਦਾ। ਉਹ ਬੰਦੇ ਦੇ ਜਿੰਨੀ ਵੀ ਮਾਇਆ ਉਹ ਅੱਗੇ ਮਿਲਦੀ ਜਾ ਕੇ ਉਹਨੂੰ, ਕਿਉਂਕਿ ਦਸਵੰਧ ਕੱਢਿਆ। ਤਾਂ ਤੇ ਇਹ ਗੱਲ ਆ ਕਿ ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਪਹਿਲਾਂ ਖੱਟ ਘਾਲ ਕਮਾਈ ਕਰ, ਫੇਰ ਅੱਗੇ ਦਾਨ ਕਰ, ਫੇਰ ਉਹ ਦਾਨ ਤੈਨੂੰ ਸੱਚਖੰਡ ਮਿਲਣਾ, ਤੇਰੇ ਪਿੱਤਰਾਂ ਦਾ ਭਲਾ ਹੋਣਾ ਉਹਦੇ 'ਚ। ਇਹ ਹੈ ਸੰਸਾਰ ਵੱਲ ਇੱਕ ਗੱਲ ਚੱਲੀ। ਪਰ ਜਦ ਪੰਜਵੇਂ ਪਾਤਸ਼ਾਹ ਨੂੰ ਪੁੱਛਿਆ ਮਹਾਰਾਜ ਵੀ ਕਹਿੰਦੇ ਪਿੱਤਰ ਦੋਸ਼ ਲੱਗਦਾ, ਪਿੱਤਰਾਂ ਦਾ ਉਧਾਰ ਵੀ ਹੁੰਦਾ। ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਇਹ ਗੂਜਰੀ ਮਹੱਲਾ ਪੰਜਵਾਂ, ਆਂਦੇ ਪਿੱਤਰਾਂ ਦਾ ਉਧਾਰ ਹੈ। ਹਾਂ, ਕਿਵੇਂ ਹੁੰਦਾ ਜੀ? ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ parmatma ਨਾਲ simran ਕਰਕੇ ਸਾਰੇ ਕਿਲ ਨਿਸ਼ਚੈ ਕਰਕੇ ਬਿਖ ਵਿਆਹ ਰੂਪ ਪਾਪ ਟਰ ਜਾਂਦੇ ਨੇ।
ਵੱਡੇ ਛੋਟੇ ਪਾਪ ਤਰ ਜਾਂਦੇ ਨੇ, ਪਿੱਤਰੀ ਹੋਏ ਉਧਾਰੋ। ਓਏ ਭਲਿਓ ਲੋਕੋ, ਜਿਹੜਾ ਤੁਸੀਂ simran ਭਜਨ ਕਰਦੇ ਹੋ, ਇਹ ਕਹਿੰਦੇ 21 ਕੁਲਾਂ ਦਾ ਉਧਾਰ ਹੁੰਦਾ। ਇਹਦਾ ਦੇਖੋ ਬਾਬਾ ਕਹਿੰਦੇ ਸਿੱਖੀ ਦਾ ਫੈਲਾਅ ਨਹੀਂ ਹੋਇਆ। ਸਿੱਖੀ ਦਾ ਫੈਲਾਅ ਇਸ ਕਰਕੇ ਨਹੀਂ ਹੋਇਆ, ਨਾ ਤਾਂ ਆਪ ਅੰਮ੍ਰਿਤ ਛਕਿਆ, ਨਾ ਬੱਚਿਆਂ ਨੂੰ ਛਕਾਇਆ, ਨਾ ਤੁਹਾਡੇ ਵੱਡੇ ਬਜ਼ੁਰਗਾਂ ਨੇ ਕਈਆਂ ਨੇ ਛਕਿਆ। ਸਿੱਖੀ ਦਾ ਫੈਲਾਅ ਹੋਇਆ ਹੀ ਨਹੀਂ। ਬਹਿ ਕੇ ਬੰਦਗੀ ਕਰਨੀ ਅੱਗੇ, ਹੁਣ ਤਾਂ 5 ਮਿੰਟ ਨਹੀਂ ਬਹਿ ਸਕਦੇ ਆਪਾਂ, 10 ਮਿੰਟ ਨਹੀਂ ਬਹਿ ਸਕਦੇ। ਤੁਹਾਡੇ ਵੱਲ ਦੇਖ ਦੇਖ ਕੇ ਤਾਂ ਬੰਦੇ ਨੂੰ ਸ਼ਰਮ ਆਉਂਦੀ ਹੈ ਵੀ ਤਾਂ ਬਹਿੰਦੇ ਹੀ ਨਹੀਂ ਆ। ਇੱਕ ਚੀਜ਼ ਤਾਂ ਬਹਿ ਜਾਂਦਾ ਹੈ। ਕਹਿੰਦਾ ਮੇਰਾ ਬਾਪੂ ਤਾਂ ਪੀਂਦਾ ਹੀ ਨਹੀਂ, ਜਿੱਥੇ ਕੋਈ ਪੀਂਦਾ ਉੱਥੇ ਖੜਦਾ ਵੀ ਨਹੀਂ। ਕਹਿੰਦਾ ਫੇਰ ਕੀ ਕਰਦਾ? ਕਹਿੰਦਾ ਉੱਥੇ ਬਹਿ ਜਾਂਦਾ ਹੈ। ਇਹ ਸਾਡੇ ਲੋਕ ਅੱਜ ਕੱਲ੍ਹ ਦੇ ਸਤਸੰਗ ਵਿੱਚ ਬੰਦਗੀ ਵਿੱਚ ਕਦੇ ਬਹਿੰਦੇ ਨਹੀਂ। ਆਹ ਜਿਹੜੀ ਸਤਸੰਗਤ ਬਣਾਈ ਹੈ, 2 ਟਾਈਮ ਸੰਗਤ ਹੁੰਦੀ ਹੈ। ਸੰਤਾਂ ਨੇ ਇਹ ਬਚਨ ਕਿਹਾ ਸੀ ਵੀ ਜੇ ਕਲਯੁੱਗ ਦੇ ਸਮੇਂ ਵਿੱਚ ਕੁਛ ਵੀ ਨਾ ਹੋਊਗਾ, ਸਤਿਗੁਰੂ ਨਾਨਕ ਸਾਹਿਬ ਨੇ ਇੱਕ ਤਰੀਕਾ, ਦਸਾਂ ਸਰੂਪਾਂ ਨੇ ਇੱਕ ਤਰੀਕਾ ਕੱਢਿਆ ਵੀ ਜੇ ਕੋਈ ਬੰਦਾ 2 ਟਾਈਮ ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਸਤਿਕਾਰ ਨਾਲ ਵੀ ਮੱਥਾ ਟੇਕ ਕੇ ਆਊ, ਉਹਦਾ ਵੀ ਉਧਾਰ।